ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਕਾਉਂਸਲ ਫਾਊਂਡੇਸ਼ਨ ਤੇ ਡੈਡੀਕੇਟਿਡ ਬ੍ਰਦਰ ਗਰੁੱਪ ਵੱਲੋਂ ਇੱਕ ਸਿੱਧੂਵਾਲ ਵਿੱਚ ਮੁਫਤ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ ਸੀਗਾ ਜਿਹਦੇ ਵਿੱਚ ਬਹੁਤ ਦਿਨਾਂ ਤੋਂ ਸਾਡੇ ਜਿੰਨੇ ਯੂਥ ਦੇ ਵਰਕਰ ਨੇ ਤੇ ਸਾਡੇ ਡਾਕਟਰ ਕੇਸ਼ ਵਰਨੀ ਜੀਆ ਡੈਡੀਕੇਟਿਡ ਬ੍ਰਦਰ ਗਰੁੱਪ ਦੇ ਪ੍ਰਧਾਨ ਐਸ ਕੇ ਪਾਟੀ ਜੀਆ ਫਾਰਮਰ ਐਸ ਸੀ ਮੋਰਚਾ ਦੇ ਪ੍ਰਧਾਨ ਤੇ ਔਰੇ ਸਮੂਹ ਜਿੰਨੇ ਵੀ ਪਿੰਡ ਦੇ ਬੰਦੇ ਆ ਉਹਨਾਂ ਨੇ ਹਰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ 'ਚ ਇੱਕ ਸਮਾਜ ਸੇਵੀ ਕੈਂਪ ਦਾ ਕੈਂਪ ਦੇ ਆਰਗੇਨਾਈਜ਼ ਕੀਤਾ ਸੀਗਾ ਜਿਹਦੇ ਵਿੱਚ ਅਸੀਂ 1 ਘੰਟਾ ਹੀ ਸਿਰਫ ਕੈਂਪ ਚੱਲਿਆ ਸੀ ਉਹਦੇ ਵਿੱਚ ਆ ਕੇ ਆਪਾਂ ਸਾਰੇ ਦੇਖ ਸਕਦੇ ਆ ਕਿ ਸਾਡੇ ਪੁਲਿਸ ਅਧਿਕਾਰੀ ਗੱਡੀਆਂ ਤੜੀਆਂ ਆਯੂਥ ਵਰਕਰ ਨੇ ਤੇ ਪਿੰਡ ਵਿੱਚ ਇੱਕ ਅਸੀਂ ਹਨੂਮਾਨ ਮੰਦਿਰ ਦੀ ਧਰਮਸ਼ਾਲਾ ਵਿੱਚ ਕੈਂਪ ਦਾ ਆਰਗੇਨਾਈਜ਼ ਕੀਤਾ ਸੀ ਇਹ ਕੋਈ ਅੱਜ ਅਸੀਂ ਸਿਰਫ ਇੱਕ ਕੈਂਪ ਨਹੀਂ ਲਗਾਇਆ ਇਹ ਜਦੋਂ ਕਿ ਅਸੀਂ 15-20 ਕੈਂਪ ਲਗਾ ਚੁੱਕੇ ਆ ਤਾਂ ਮੁਫਤ ਆਈ ਚੈੱਕਅਪ ਕੈਂਪ ਦੀ ਮੁਹਿੰਮ ਤਹਿਤ ਅਸੀਂ ਅੱਜ ਇਹ ਸਿੱਧੂਵਾਲ ਪਿੰਡ ਵਿੱਚ ਕੈਂਪ ਲਗਾਇਆ ਸੀ ਤੇ ਉਹ ਆ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇੱਕ ਜਬਰਦਸਤੀ ਰੂਪ ਵਿੱਚ ਬੰਦ ਕਰਾ ਦਿੱਤਾ ਗਿਆ ਤਾਂ ਕਰਕੇ ਇਹ ਦੇਖੋ ਵੀ ਇਹ ਕਿੱਥੇ ਦਾ ਇਨਸਾਫ ਹੈ ਵੀ ਇੱਕ ਸਮਾਜ ਭਲਾਈ ਲਈ ਇੱਕ ਸਮਾਜ ਸੇਵੀ ਸੰਸਥਾ ਨੂੰ ਰੋਕਿਆ ਜਾ ਰਿਹਾ ਹੈ ਤਾਂ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਚੀਜ਼ ਤੁਹਾਡੇ ਹੱਥਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਨਾਲ ਆਪਣੇ ਪੂਰੇ ਪੰਜਾਬ ਦੇ ਵਿੱਚ ਤੱਕੇਸ਼ਾਈ ਚੱਲ ਰਹੀ ਹੈ ਆ ਪਾਰਟੀਵਾਦੀ ਦੇ ਰੂਪ ਵਿੱਚ ਆਮ ਆਦਮੀ ਪਾਰਟੀ ਵੱਲੋਂ ਸਤਿ ਸ੍ਰੀ ਅਕਾਲ